ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਰੁਪਿੰਦਰ ਮਾਨ ਸਵਾਗਤ ਕਰਦਾ ਪ੍ਰੋਗਰਾਮ Vichar Manch ਦੇ ਵਿੱਚ। ਦੋਸਤੋ, ਅੱਜ Vichar Manch ਦੇ ਵਿਹੜੇ ਬਹੁਤ ਹੀ ਖੂਬਸੂਰਤ ਆਵਾਜ਼ ਦੇ ਮਾਲਕ ਸਾਡੇ rani randeep ਮੈਮ ਤੇ ਕਿਮ ਮੈਮ। ਮੈਮ, ਸਵਾਗਤ ਹੈ ਤੁਹਾਡਾ ਦੋਨਾਂ ਦਾ।
ਹਾਂਜੀ, Vichar Manch ਦੇਖ ਰਹੇ ਸਾਰੇ ਸਰੋਤਿਆਂ ਨੂੰ ਸਾਡੇ ਦੋਨਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਤੁਹਾਨੂੰ ਵੀ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ Rupinder Maan ਜੀ।
Thank you ma'am, thank you so much ma'am. ਮੈਂ ਕਹਿੰਦਾ ਜਦੋਂ ਤੁਸੀਂ, ਮੈਂ ਸ਼ੁਰੂਆਤ ਤੁਹਾਡੇ ਤੋਂ ਕਰਦਾ ਹਾਂ ਨਾ, ਜਦੋਂ ਤੁਸੀਂ ਗਾਇਕੀ ਦੀ ਲਾਈਨ ਦੇ ਵਿੱਚ ਆਏ ਸੀ, ਮੈਨੂੰ ਲੱਗਦਾ ਤੁਹਾਡਾ ਪਹਿਲਾ ਗੀਤ ਸੀਗਾ ਐਸੀ ਪਈ ਇਸ਼ਕੇ ਦੀ ਮਾਰ ਦੋ ਹਜ਼ਾਰ ਤਿੰਨ ਦੇ ਵਿੱਚ।
ਹਾਂਜੀ
ਠੀਕ ਹੈ ਮੈਮ, ਮਤਲਬ ਉਸ ਟਾਈਮ ਮੈਂ ਕਾਲਜ ਸੀਗਾ, ਮੈਂ ਵੀ ਬਹੁਤ ਤਕੜਾ ਫੈਨ ਸੀਗਾ ਤੇ ਹਰ ਚੈਨਲ ਦੇ ਗੀਤ ਉਹ ਚੱਲੇ ਆ ਜੀ। ਤੇ ਮੈਮ, ਪਹਿਲੀ ਰਿਕੁਐਸਟ ਦੀਆਂ ਦੋ ਲਾਈਨਾਂ ਪਲੀਜ਼।
ਜੀ ਜ਼ਰੂਰ। ਮੈਨੂੰ ਜਦੋਂ ਵੀ ਕਿਤੇ ਮੈਂ ਜਾਂਦੀ ਹਾਂ ਜਾਂ ਕਿਤੇ ਸੋਸ਼ਲ ਮੀਡੀਆ 'ਤੇ ਜਦੋਂ ਵੀ ਗਾਣੇ ਦਾ ਜ਼ਿਕਰ ਹੁੰਦਾ ਜਾਂ ਗਾਣਾ ਮੈਂ ਵੀਡੀਓਜ਼ ਕੱਢ ਕੇ ਦੇਖਦੀ ਹਾਂ, ਤਾਂ ਉਹਦੇ ਨੀਚੇ ਹਮੇਸ਼ਾ ਲਿਖਿਆ ਹੁੰਦਾ ਕਿ ਸਾਡਾ ਕਾਲਜ ਟਾਈਮ ਸਾਨੂੰ ਤੁਸੀਂ ਯਾਦ ਕਰਵਾ ਦਿੱਤਾ ਜੀ।
ਬਿਲਕੁਲ ਜੀ,
ਔਰ ਵਾਕਈ ਬਹੁਤ ਮੁਹੱਬਤ ਮਿਲੀ ਮੈਨੂੰ, ਮੇਰੀ ਉਮੀਦ ਤੋਂ ਕਿਤੇ ਵੱਧ ਕੇ ਉਸ ਗੀਤ ਨੂੰ ਮੁਹੱਬਤ ਮਿਲੀ ਸੀ। ਜ਼ਰੂਰ। ਬੁੱਲ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਬੁੱਲ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਰੁੜ ਗਿਆ ਹਾਰ ਤੇ ਸ਼ਿੰਗਾਰ ਵੇ ਸੋਹਣਿਆ, ਰੁੜ ਗਿਆ ਹਾਰ ਤੇ ਸ਼ਿੰਗਾਰ। ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਵੈਰੀਆ, ਐਸੀ ਪਈ ਇਸ਼ਕੇ ਦੀ ਮਾਰ ਵੇ ਭੈੜਿਆ, ਐਸੀ ਪਈ ਇਸ਼ਕੇ ਦੀ ਮਾਰ, ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਡਾਢਿਆ, ਐਸੀ ਪਈ ਇਸ਼ਕੇ ਦੀ ਮਾਰ ਵੇ ਭੈੜਿਆ, ਐਸੀ ਪਈ ਇਸ਼ਕੇ ਦੀ ਮਾਰ।
ਵਾਹ ਜੀ ਵਾਹ। ਤੇ ਕੀ ਮੈਮ, ਮੈਂ ਜਾਣਨਾ ਚਾਹੂੰਗਾ ਜੀ, ਦੋ ਹਜ਼ਾਰ ਸਤਾਰਾਂ ਦੇ ਵਿੱਚ ਤੁਹਾਡਾ ਗਾਇਕੀ ਦੀ ਸ਼ੁਰੂਆਤ ਹੋਈ, ਪਲੀਜ਼ ਤੁਹਾਡੇ ਪਹਿਲੇ ਗੀਤ ਦੀਆਂ ਦੋ ਲਾਈਨਾਂ ਮੇਰੇ ਲਈ।
ਅ, ਭਾਜੀ ਅ, ਗਾਣੇ ਕਾਫੀ ਸਾਰੇ ਕੀਤੇ ਮੈਂ, ਹਨਾ।
ਹਾਂਜੀ, ਮੈਨੂੰ ਪਤਾ ਹੈ।
ਮੈਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ I think so ਜ਼ਿਆਦਾ ਨਹੀਂ ਤੇ ਮੈਂ ਦਸ ਬਾਰਾਂ ਗਾਣੇ ਜਿਹੜੇ ਹੈਗੇ ਨੇ ਡਿਊਟ ਸੋਲੋ ਕੀਤੇ, ਪਰ ਉਸ 'ਚੋਂ ਇੱਕ ਮੈਨੂੰ ਬਹੁਤ ਸੋਹਣੀਆਂ ਜਿਹੜੀਆਂ ਲਾਈਨਾਂ ਲੱਗਦੀਆਂ ਨੇ ਅ, ਕਿ ਮੈਂ ਉਹ ਤੁਹਾਨੂੰ ਰੂਬਰੂ ਰੱਖਾਂ।
ਬਿਲਕੁਲ।
ਹੂੰ ਇੱਕ ਜਿੰਦੇ ਅਸੀਂ ਦੇਖਣੇ ਨੂੰ ਦੋਵੇ, ਕਦੇ ਕੱਟਣਾ ਨੀ ਤੇਰਾ ਮੇਰਾ ਮੋਹ ਵੇ। ਇੱਕ ਜਿੰਦੇ ਅਸੀਂ ਦੇਖਣੇ ਨੂੰ ਦੋਵੇ, ਕਦੇ ਕੱਟਣਾ ਨੀ ਤੇਰਾ ਮੇਰਾ ਮੋਹ ਵੇ। ਕਾਹਤੋਂ ਨਿੱਕੀ ਨਿੱਕੀ ਗੱਲੋਂ ਗੁੱਸੇ ਹੋ ਜਾਵੇਂ ਵੇ, ਮੈਂ ਤਾਂ ਰਹਿਨੀ ਆਂ ਤੇਰੇ ਨਾਲ ਉਂਝ ਹੱਸਦੀ। ਕਦੇ ਸ਼ੀਸ਼ੇ ਅੱਗੇ ਦੇਖ ਨਾਲ ਖੜ ਕੇ, ਜੱਟਾ ਤੇਰੇ ਨਾਲ ਜੱਟੀਆ ਕਿੰਨੀ ਜੱਚਦੀ। ਵੇ ਕਦੇ ਸ਼ੀਸ਼ੇ ਅੱਗੇ ਦੇਖ ਨਾਲ ਖੜ ਕੇ, ਵੇ ਜੱਟਾ ਤੇਰੇ ਨਾਲ ਜੱਟੀਆ ਕਿੰਨੀ ਜੱਚਦੀ।
ਹਾਂਜੀ, ਬਹੁਤ ਸੋਹਣੀ ਆਵਾਜ਼ ਹੈ ਜੀ ਤੁਹਾਡੀ ਵੀ। ਤੇ ਕਿ ਮੈਮ, ਜਿੱਦਾਂ ਹੁਣ ਦੇਖੋ ਤੁਸੀਂ ਦੋਨੋਂ ਇੱਕ ਵਧੀਆ ਨਾਂ ਹੋ ਪੰਜਾਬੀ ਇੰਡਸਟਰੀ 'ਚ, ਤੁਸੀਂ ਇੱਕ ਵਧੀਆ ਮੁਕਾਮ ਹਾਸਲ ਕੀਤਾ। ਮੈਮ, ਕੀ ਤੁਸੀਂ ਆਪਣੀ ਫੈਮਿਲੀਜ਼ ਨੂੰ ਵੀ ਲੈ ਕੇ ਆਓਗੇ ਇਨ ਫਿਊਚਰ ਸਿੰਗਿੰਗ ਦੇ ਵਿੱਚ? ਰਾਣੀ ਮੈਮ, ਹਾਂ, ਤੁਸੀਂ ਦੱਸੋਗੇ ਤਾਂ ਵਧੀਆ ਲੱਗਣਾ ਪਹਿਲਾਂ।
ਜੀ ਜੀ ਜੀ, ਬੇਟੀ ਹੈ ਮੇਰੀ ਚੌਦਾਂ ਸਾਲ ਦੀ, ਸ਼ਿਵਰੰਜਨੀ, ਉਹਨੂੰ ਸ਼ੌਕ ਹੈ ਗਾਉਣ ਦਾ ਔਰ ਬਹੁਤ ਸੁਰੀਲੀ ਆ ਉਹ।
ਹਾਂਜੀ ਹਾਂਜੀ ਹਾਂਜੀ।
ਤੇ ਬੱਚੇ ਨੇ ਤੇ ਮੈਂ ਮੇਰੀ ਜੋ ਸੋਚ ਹੈ ਤੇ ਉਹ ਬੱਚਿਆਂ ਨੂੰ ਮਤਲਬ ਫੋਰਸ ਨਹੀਂ ਮੈਂ ਕਰਦੀ ਕਿਸੇ ਵੀ ਚੀਜ਼ ਲਈ। ਉਹਦਾ ਸ਼ੌਕ ਹੈ, ਉਹ ਕੋਰੀਅਨ ਗਾਉਂਦੀ ਹੈ, ਇੰਗਲਿਸ਼ ਗਾਉਂਦੀ, ਹਿੰਦੀ, ਪੰਜਾਬੀ, ਸਾਰਾ ਕੁਛ, ਬਹੁਤ ਸੁਰੀਲੀ ਆ ਉਹ।
ਹੂੰ ਹੂੰ
ਤੇ ਅਗਰ ਉਹ ਚਾਹੂਗੀ ਤਾਂ ਉਹਨੂੰ ਮੈਂ ਕਦੇ ਰੋਕੂੰਗੀ ਨਹੀਂ।
ਵਾਹ ਜੀ ਵਾਹ, ਬਹੁਤ।
ਤੇ ਜ਼ਰੂਰ ਮੈਂ ਕਹੂੰਗੀ ਕਿ ਜੋ ਵੀ ਬੱਚੇ ਨੂੰ ਪਸੰਦ ਆ ਉਸ ਫੀਲਡ ਦੇ ਵਿੱਚ ਮੈਂ ਉਹਦੇ ਪਿੱਛੇ ਉਹਦੀ ਪੂਰੀ ਸਪੋਰਟ ਕਰੂੰਗੀ।
ਓਕੇ। ਤੇ ਮੈਮ ਇੱਕ ਮੈਂ ਇੱਕ ਗੱਲ ਇਹ ਪੁੱਛਣਾ ਚਾਹੁੰਦਾ ਤੁਹਾਨੂੰ, ਜਿੱਦਾਂ ਮੇਲ ਆਰਟਿਸਟ ਤਾਂ ਚਲੋ ਇੱਕ ਅਲੱਗ ਚੀਜ਼ ਹੁੰਦੀ ਹੈ, ਫੀਮੇਲ ਆਰਟਿਸਟ ਹੈ ਜਿਹੜੇ, ਉਹਨਾਂ ਨੂੰ ਤੁਹਾਨੂੰ ਕੋਈ ਦਿੱਕਤ ਆਈ ਹੈ ਆਪਣੀ ਇਸ ਗਾਇਕੀ ਦੌਰਾਨ? ਵੀ ਜਿੱਦਾਂ ਕੋਈ ਤੁਸੀਂ ਸਟੇਜ 'ਤੇ ਜਾਂ ਪਰਫੋਰਮ ਕਰ ਰਹੇ ਹੋ ਕੁਛ, ਮਤਲਬ ਗਾਣਾ ਗਾ ਰਹੇ ਹੋ, ਠੀਕ ਹੈ ਜੀ, ਤੇ ਕਿਸੇ ਨੇ ਤੁਹਾਨੂੰ ਕੋਈ ਬੈਡ ਕਮੈਂਟ ਕੀਤਾ ਹੋਵੇ ਜਾਂ ਫਿਰ ਇੱਦਾਂ ਦੀ ਕੋਈ ਬੈਡ ਯਾਦ ਕੋਈ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ, ਤਾਂ ਕਿ ਆਪਾਂ ਰਿਕੁਐਸਟ ਵੀ ਕਰ ਸਕਦੇ ਹਾਂ ਆਪਣੇ ਦੋਸਤਾਂ ਨੂੰ ਕਿ ਪਲੀਜ਼ ਯਾਰ ਇੱਦਾਂ ਦਾ ਕੁਛ ਨਾ ਹੋਵੇ ਤਾਂ ਵਧੀਆ।
ਸੋ ਮੈਂ ਸਭ ਮੈਂ ਦੱਸਦੀ ਹਾਂ, ਆਪਣੇ ਨਾਲ ਕਦੀ ਐਸਾ ਕੁਝ ਵੀ ਨਹੀਂ ਹੋਇਆ। ਬੜੀ ਬਹੁਤ ਵਧੀਆ ਇੰਡਸਟਰੀ ਹੈ ਸਾਡੀ, ਬਹੁਤ ਘੈਂਟ ਨੇ ਮੁੰਡੇ ਸਾਡੇ ਸਾਰੇ। ਬਟ ਕਈ ਵਾਰੀ ਆਡੀਅੰਸ ਚੋਂ ਕੁੜੀਆਂ ਨੂੰ ਇਹ ਚੀਜ਼ ਸੁਣਨ ਨੂੰ ਮਿਲਦੀ ਹੈ, ਇਹ ਮੈਂ ਮੈਂ ਖੁਦ ਸੁਣਿਆ ਹੈ ਨਾ। ਸੋ ਪਲੀਜ਼ ਹਰ ਬੰਦਾ ਸੋਚ ਕੇ ਲਿਖੇ, ਹਰੇਕ ਬੰਦਾ ਸੋਚ ਕੇ ਬੋਲੇ, ਕਿਉਂਕਿ ਜੋ ਇੱਕ ਗੱਲ ਜਗਮੋਹਨ ਕੌਰ ਮੈਮ ਦੀ ਮੈਨੂੰ ਚੇਤਾ ਆ ਕਿ ਮੈਂ ਇੱਕ ਆਰਟਿਸਟ ਹੋਣ ਤੋਂ ਪਹਿਲਾਂ ਇੱਕ ਮਾਂ ਆ, ਇੱਕ ਬੇਟੀ ਆ, ਇੱਕ ਭੈਣ ਆ ਤੇ ਇੱਕ ਘਰ ਪਤਨੀ ਆ ਮੈਂ ਕਿਸੇ ਦੀ। ਸੋ ਪਲੀਜ਼ ਮੇਰਾ ਦਾਇਰਾ ਮੇਰਾ ਨਾਪ ਕੇ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਕਰਿਓ। ਤੇ ਮੈਂ ਉਹ ਹਮੇਸ਼ਾ ਆਪਣੇ ਅੰਦਰ ਵਸਾਈ ਹੋਈ ਗੱਲ ਆ ਤੇ ਮੈਨੂੰ ਬਹੁਤ ਕੌਨਫੀਡੈਂਸ ਮਿਲਦਾ ਉਸ ਗੱਲ ਤੋਂ, ਜਗਮੋਹਨ ਕੌਰ ਜੀ ਤੋਂ।
ਦੋਸਤੋ, ਕਿਮ ਮੈਮ ਨੇ ਬਹੁਤ ਹੀ ਸੋਹਣਾ ਆਨਸਰ ਦਿੱਤਾ ਇਸ ਗੱਲ ਦਾ, ਠੀਕ ਹੈ। ਰਾਣੀ ਮੈਮ, ਤੁਸੀਂ ਕੁਝ ਕਹਿਣਾ ਚਾਹੋਗੇ ਇਹਦੇ ਬਾਰੇ?
ਜੀ ਬਿਲਕੁਲ, ਬਹੁਤ ਸੋਹਣਾ ਜਵਾਬ ਦਿੱਤਾ ਕਿਰਨ ਸ਼ਰਮਾ ਜੀ ਨੇ ਔਰ ਮੈਂ ਬਿਲਕੁਲ ਸਹਿਮਤ ਹਾਂ, ਕਿਉਂਕਿ ਜਦੋਂ ਤੁਸੀਂ ਕੋਈ ਕਮੈਂਟ ਕਰਦੇ ਆ ਤਾਂ ਆਰਟਿਸਟ ਬਹੁਤ ਹਰਟ ਹੁੰਦਾ ਇਸ ਚੀਜ਼ ਤੋਂ ਨਾ, ਤੇ ਇਸ ਕਰਕੇ ਸੋਚ ਸਮਝ ਕੇ ਬੋਲਣਾ ਚਾਹੀਦਾ ਵਾ, ਕਿਉਂਕਿ ਸਾਡੀਆਂ ਵੀ ਫੈਮਲੀਜ਼ ਨੇ, ਸਾਡੇ ਬੱਚੇ ਨੇ, ਸਾਡੇ ਹਸਬੈਂਡ, ਮਦਰ ਹੈ ਨਾ, ਫਾਦਰ, ਸਾਰੇ ਪੇਰੈਂਟਸ, ਉਹ ਸਾਰੀਆਂ ਚੀਜ਼ਾਂ ਨੂੰ, ਕਿਉਂਕਿ ਕੁੜੀ ਜਿਹੜੀ ਹੁੰਦੀ ਆ ਆਪਣੇ ਪੰਜਾਬ 'ਚ ਤਾਂ ਜਿੱਦਾਂ ਦਾ ਮਾਹੌਲ ਹੈਗਾ ਤੁਹਾਨੂੰ ਪਤਾ।
ਹੂੰ
ਮੇਰੇ ਐਕਚੁਅਲੀ ਜਿਹੜੇ ਦਾਦਾ ਜੀ ਸੀਗੇ ਉਹ ਬਿਲਕੁਲ ਪਸੰਦ ਨਹੀਂ ਕਰਦੇ ਸੀ ਇਸ ਫੀਲਡ ਨੂੰ, ਮਾਫ ਕਰਨਾ, ਕਿਉਂਕਿ ਪਹਿਲਾਂ ਜੋ ਬਜ਼ੁਰਗ ਹੁੰਦੇ ਸੀ ਉਹਨਾਂ ਦਾ ਥੋੜ੍ਹਾ ਜਿੱਦਾਂ ਜਿਹੜੀ ਸੋਚ ਹੁੰਦੀ ਸੀਗੀ ਕਿ ਇਹ ਕੰਜਰਾਂ ਵਾਲਾ ਕਿੱਤਾ ਵਾ, ਉਹ ਥੋੜ੍ਹਾ ਇਹ ਉਹਨਾਂ ਦੀ ਵਰਡਿੰਗ ਹੁੰਦੀ ਸੀ।
ਓਕੇ। ਹਾਂਜੀ ਹਾਂਜੀ
ਸੋ ਜਦੋਂ ਮੈਂ ਸਟਾਰਟਿੰਗ ਕੀਤੀ ਆ ਤਾਂ ਮੇਰੇ ਦਾਦਾ ਜੀ ਬਿਲਕੁਲ ਨਹੀਂ ਚਾਹੁੰਦੇ ਸੀ ਕਿ ਮੈਂ ਇਸ ਫੀਲਡ ਦੇ ਵਿੱਚ ਆਵਾਂ, ਪਰ ਮੇਰੇ ਫਾਦਰ ਸਾਹਿਬ ਅੱਜ ਚਾਹੇ ਉਹ ਮੇਰੇ ਕੋਲ ਨਹੀਂ ਹੈਗੇ, ਚਲੇ ਗਏ ਨੇ।
ਹਾਂਜੀ। ਨਹੀਂ ਨਹੀਂ, ਨੈਪਕਿਨ ਦੇ ਜੀ।
ਨਹੀਂ ਮੈਮ, ਪਤਾ ਵੀ ਕੀ ਹੈ, ਦੇਖੋ ਇਹ ਪਿਆਰ ਹੁੰਦਾ। ਦੇਖੋ ਅੱਜ ਆਪਾਂ ਉਹਨਾਂ ਦਾ ਜ਼ਿਕਰ ਕਰ ਰਹੇ ਹਾਂ ਤੇ ਤੁਹਾਡੀ ਅੱਖਾਂ 'ਚ ਹੰਝੂ ਆ ਗਏ, ਹਨਾ। ਆਪਾਂ ਕਿਸੇ ਦਾ ਜ਼ਿਕਰ ਕਰਦੇ ਹਾਂ ਨਾ ਤੇ ਉਹਨਾਂ ਦਾ ਜ਼ਿ ਤੇ ਉਹ ਚਲੇ ਜਾਂਦੇ ਤੇ ਉਹਨਾਂ ਦਾ ਜ਼ਿਕਰ ਕਰਦੇ ਹੋਏ ਆਪਣੀ ਅੱਖਾਂ 'ਚ ਹੰਝੂ ਆ ਗਏ, ਤਾਂ ਇਹ ਦੇਖ ਲਓ ਕਿ ਆਪਾਂ ਉਹਨਾਂ ਨੂੰ ਕਿੰਨਾ ਕੁ ਪਿਆਰ ਕਰਦੇ ਹਾਂ, ਹਨਾ।
ਬਿਲਕੁਲ, ਮੇਰੇ ਤਿੰਨ ਬ੍ਰਦਰ ਨੇ ਔਰ ਮੈਂ ਇਕੱਲੀ ਸਿਸਟਰ ਹਾਂ, ਤੇ ਮੇਰੇ ਫਾਦਰ ਸਾਹਿਬ ਨੇ ਮੈਨੂੰ ਮੇਰੇ ਭਰਾਵਾਂ ਦੇ ਨਾਲੋਂ ਵੱਧ ਕੇ ਪਾਲਿਆ।
ਹਾਂਜੀ।
ਮੈਂ ਜਿੱਦਾਂ ਉਹਨਾਂ ਨੂੰ ਕਿਹਾ ਕਿ ਮੈਂ ਪਾਪਾ ਸਿੰਗਿੰਗ ਲਾਈਨ ਦੇ ਵਿੱਚ ਆਉਣਾ, ਤਾਂ ਉਹ ਜੌਬ ਕਰਦੇ ਸੀ ਨੈਸਲੇ ਫੈਕਟਰੀ ਦੇ ਵਿੱਚ, ਤਾਂ ਆਪਣੀ ਡਿਊਟੀ ਛੱਡ ਕੇ ਉਹ ਹਮੇਸ਼ਾ ਉਹ ਮੈਨੂੰ ਲੈ ਕੇ ਜਾਂਦੇ।
ਵਾਹ ਜੀ। ਹਾਂਜੀ।
ਮੈਂ ਸਾਰੇਗਾਮਾ 'ਚ ਗਈ, ਜਿੱਥੇ ਵੀ ਮੈਂ ਕਹਿੰਦੀ ਸੀ ਉਹ ਮੈਨੂੰ ਲੈ ਕੇ ਜਾਂਦੇ ਸੀ ਔਰ ਬਹੁਤ ਅੱਛਾ ਉਹ ਗਾਉਂਦੇ ਸੀ, ਮੈਨੂੰ ਬੈਠ ਕੇ ਸਿਖਾਉਂਦੇ ਵੀ ਸੀ।
ਹਾਂਜੀ। ਤੁਹਾਨੂੰ ਸਪੋਰਟ ਮਿਲੀ ਹੈ, ਹਨਾ?
ਮੇਰੇ ਮੇਰੇ ਬਿਲਕੁਲ ਫੈਮਿਲੀ ਵੱਲੋਂ, ਮੇਰੇ ਫਾਦਰ ਸਾਹਿਬ ਵੱਲੋਂ ਬਹੁਤ ਜ਼ਿਆਦਾ ਸਪੋਰਟ ਸੀ ਔਰ ਅੱਜ ਉਹਨਾਂ ਦੀ ਬਦੌਲਤ ਹੀ ਪੂਰੀ ਦੁਨੀਆ ਮੈਨੂੰ ਜਾਣਦੀ।
ਹੂੰ, ਫੈਮਿਲੀ ਸਪੋਰਟ ਮਤਲਬ। ਹੂੰ। ਬਿਲਕੁਲ। ਰਾਣੀ ਮੈਮ, ਇੱਕ ਨਾ ਬੜੀ ਪੁਰਾਣੀ ਇੰਟਰਵਿਊ ਹੈ ਗੁਰਦਾਸ ਮਾਨ ਸਾਹਿਬ ਦੀ, ਤਾਂ ਉਹਦੇ 'ਚ ਤੁਹਾਡਾ ਜ਼ਿਕਰ ਹੋਇਆ, ਗੁਰਦਾਸ ਮਾਨ ਸਾਹਿਬ ਨੂੰ ਪੁੱਛਿਆ ਗਿਆ ਕਿ ਦੇਖ ਤੁਸੀਂ, ਤੁਹਾਨੂੰ ਬਹੁਤ ਲੋਕ ਸੁਣਦੇ ਆ, ਤੁਸੀਂ ਕਿਹਨੂੰ ਸੁਣਦੇ ਹੋ? ਤਾਂ ਰਾਣੀ ਮੈਮ ਉਹਨਾਂ ਨੇ ਤੁਹਾਡਾ ਨਾਂ ਲਿੱਤਾ ਸੀਗਾ।
ਜੀ। ਮੇਰੀ ਖੁਸ਼ਕਿਸਮਤੀ ਆ ਕਿ ਬਾਬੇ ਗਵਈਏ ਨੇ ਉਹ, ਕਿਉਂਕਿ ਉਹ ਪਹਿਲਾ ਕਲਾਕਾਰ ਹੈ ਇੰਡਸਟਰੀ ਦਾ ਜਿਹਦਾ ਦਾਦਾ ਵੀ ਫੈਨ ਆ ਤੇ ਪੋਤਾ ਵੀ, ਕਿਉਂਕਿ ਇੰਨਾ ਟਾਈਮ ਇੰਡਸਟਰੀ ਦੇ ਵਿੱਚ ਖੜੇ ਰਹਿਣਾ, ਰਾਜ ਕਰਨਾ ਬੜੀ ਵੱਡੀ ਗੱਲ ਔਰ ਮੇਰੀ ਖੁਸ਼ਕਿਸਮਤੀ।
ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ। ਤਿੰਨ ਤੋਂ ਚਾਰ ਪੀੜ੍ਹੀਆਂ ਦੇਖ ਰਹੀਆਂ ਜੀ ਉਹਨਾਂ ਨੂੰ।
ਬਿਲਕੁਲ ਬਿਲਕੁਲ ਜੀ।
ਬਿਲਕੁਲ ਜੀ, ਬਿਲਕੁਲ।
ਔਰ ਮੇਰੇ ਚੰਗੇ ਭਾਗ ਆ ਕਿ ਉਹਨਾਂ ਨੇ ਮੇਰਾ ਨਾਮ ਲਿਆ ਸੀ ਔਰ ਇਹ ਸੱਚੀ ਗੱਲ ਆ, ਮੈਨੂੰ ਬੜੇ ਸਾਰੀਆਂ ਉਸ ਟਾਈਮ ਕਾਲਸ ਆਈਆਂ, ਲੋਕਾਂ ਨੇ ਉਹ ਨਿਊਜ਼ਪੇਪਰ ਦੇ ਵਿੱਚ ਉਹ ਨਿਊਜ਼ ਵੀ ਲੱਗੀ ਸੀਗੀ, ਉਹਦੀਆਂ ਕਟਿੰਗਸ ਮੈਨੂੰ ਭੇਜੀਆਂ ਔਰ ਉਹ ਵੀਡੀਓ ਕਲਿੱਪਸ ਮੈਨੂੰ ਭੇਜੀਆਂ, ਤਾਂ ਮੇਰੇ ਲਈ ਬੜੇ ਚੰਗੇ ਭਾਗ ਆ ਮੇਰੇ ਕਿ ਇੰਨਾ ਵੱਡਾ ਬੰਦਾ, ਇੰਨਾ ਵੱਡਾ ਕਲਾਕਾਰ ਤੁਹਾਡਾ ਨਾਮ ਲਵੇ।
ਹਾਂਜੀ। ਮੈਮ, ਇਕੱਲੇ ਗੁਰਦਾਸ ਮਾਨ ਸਾਹਿਬ ਨਹੀਂ, ਲਾਸਟ ਵੀਕ ਕੰਵਰ ਗਰੇਵਾਲ ਸਾਹਿਬ ਐਡੀਲੇਡ ਦੇ ਵਿੱਚ ਆਏ ਹੋਏ ਸੀ, ਤਾਂ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਮੈਂ ਤੁਹਾਡਾ ਬਹੁਤ ਬੜਾ ਫੈਨ ਹੈ।
ਜੀ ਜੀ ਬਿਲਕੁਲ ਬਿਲਕੁਲ। ਮੈਂ ਮੇਰੇ ਕੋਲ ਅਲਫਾਜ਼ ਨਹੀਂ ਆ, ਜਦੋਂ ਤੁਹਾਡੇ ਸਾਥੀ ਕਲਾਕਾਰ ਜਿਹੜੇ ਤੁਹਾਡੇ ਨਾਲ ਦੇ ਹੋਣ, ਉਹ ਤੁਹਾਨੂੰ ਪਿਆਰ ਕਰਨ, ਤੁਹਾਨੂੰ ਐਪਰੀਸ਼ੀਏਟ ਕਰਨ, ਤਾਂ ਉਹ ਬਹੁਤ ਵੱਡੀ ਗੱਲ ਹੁੰਦੀ ਹੈ ਬੰਦੇ ਦੇ ਲਈ, ਕਿਉਂਕਿ ਨਾਲ ਦਿਆਂ ਦਾ ਸਾਥ ਹੋਵੇ ਤਾਂ ਬੰਦਾ ਕਦੇ ਨਹੀਂ ਹਾਰਦਾ ਨਾ। ਤਾਂ ਜਦੋਂ ਮੈਂ ਐਡੀਲੇਡ ਉਹਨਾਂ ਨੂੰ ਮਿਲਣ ਗਈ, ਉਹਨਾਂ ਦਾ ਸ਼ੋਅ ਸੀਗਾ, ਮੈਂ ਆਪ ਉਹਨਾਂ ਦੀ ਬੜੀ ਫੈਨ ਆ।
ਹਾਂਜੀ।
ਉਹ as a as a human being ਵੀ ਕਮਾਲ ਦੇ ਪਰਸਨ ਨੇ, ਔਰ ਜਿੱਦਾਂ ਗਵੱਈਏ ਤਾਂ ਕਮਾਲ ਹੈਗੇ ਹੀ ਨੇ, ਪਹਿਲਾਂ ਤਾਂ ਫੈਨ ਸੀ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਉਸ ਦਿਨ ਮੈਂ ਜਦੋਂ ਉਹਨਾਂ ਦਾ ਲਾਈਵ ਮੂਹਰੇ ਬੈਠ ਕੇ ਸੁਣਿਆ ਤਾਂ ਮੈਂ ਹੋਰ ਜ਼ਿਆਦਾ ਦੀਵਾਨੀ ਹੋ ਗਈ ਉਹਨਾਂ ਦੀ।
ਵਾਹ ਜੀ ਵਾਹ।
ਔਰ ਜਦੋਂ ਉਹ ਮਿਲੇ ਤਾਂ ਇੰਨੇ ਪ੍ਰੇਮ ਦੇ ਨਾਲ ਉਹਨਾਂ ਨੇ ਇੰਨੀ ਤਾਰੀਫ ਕੀਤੀ ਕਿ ਮੈਂ ਆਪ ਤੁਹਾਨੂੰ ਸੁਣ ਸੁਣ ਕੇ ਸਿੱਖਿਆ, ਫੈਨ ਆ, ਤੇ ਮੇਰੇ ਲਈ ਬਹੁਤ ਵੱਡੀ ਗੱਲ ਸੀ।
ਨਹੀਂ ਨਹੀਂ ਰਾਣੀ ਮੈਮ, ਤੁਸੀਂ ਤਾਰੀਫ ਦੇ ਕਾਬਲ ਹੋ, ਤਾਂ ਹੀ ਤੁਹਾਡੀ ਤਾਰੀਫ ਹੁੰਦੀ ਹੈ ਹਰ ਥਾਂ ਤੇ।
Thank you.
ਤੇ ਅਸੀਂ ਪਰਮਾਤਮਾ ਨੂੰ ਅਰਦਾਸ ਕਰਾਂਗੇ ਕਿ ਰੱਬ ਤੁਹਾਨੂੰ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ, ਬਹੁਤ ਸ਼ੁਕਰਗੁਜ਼ਾਰ ਹਾਂ ਜੀ ਮੈਂ ਸਾਡੇ ਗੈਰੀ ਬਰਾੜ ਜੈਲਦਾਰ ਜੀ ਬਰਾਊਨੀ ਰੈਕਰਡਸ ਤੋਂ, ਜਿਨ੍ਹਾਂ ਦੀ ਬਦੌਲਤ ਤੁਹਾਡੇ ਸਾਰਿਆਂ ਦੇ ਰੂਬਰੂ ਹੋਏ ਔਰ ਆਸਟ੍ਰੇਲੀਆ ਦੀ ਧਰਤੀ ਤੇ ਪਹੁੰਚੇ ਹਾਂ। ਸੋ ਉਹਨਾਂ ਦੇ ਨਾਲ ਵੀ ਬਰਾਊਨੀ ਰੈਕਰਡਸ ਦੇ ਥਰੂ ਤੁਸੀਂ ਮੇਰੇ ਬਹੁਤ ਸਾਰੇ ਹੁਣ ਅੱਗੇ ਗਾਣੇ ਸੁਣੋਗੇ ਸੋਲੋ ਵੀ ਔਰ ਜੈਲਦਾਰ ਸਾਹਿਬ ਦੇ ਨਾਲ ਵੀ ਮੈਂ ਡਿਊਟ Song ਕਰਾਂਗੀ।
ਤੇ ਦੋਸਤੋ, I hope ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ ਗੱਲਬਾਤ ਸੁਣ ਕੇ Kim Sharma ਜੀ ਤੇ rani randeep ਮੈਮ ਦੀ। ਤੇ thank you so much ਦੋਸਤੋ ਤੁਹਾਡਾ। ਤੇ ਪਲੀਜ਼ ਸਾਡੇ ਪ੍ਰੋਗਰਾਮ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡਾ ਸਿਰਫ ਤੁਹਾਡੇ ਲਈ Vichar Manch। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।